ਆਪਦੇ ਨਾਲ ਮੁਲਾਕਾਤ ਕਰਨ ਪਿੱਛਾ ਕੀ ਨੀ ਜਿੱਥੇ ਤੱਕ ਗੁਲਦੀਪ ਸਿੰਘ ਘੜਕਾ ਜੀ ਨੇ ਮੀਡੀਆ ਨਾਲ ਕੀਤੀ ਗੱਲਬਾਤ ਸਤਿਮਸਤ ਕੋਣ ਦੇਖੋ ਗਵਰਨਰ ਸਾਹਿਬ ਅੱਜ ਆਏ ਸੀ ਇੱਥੇ ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪਾਵਨ ਤਖਤ ਤਖਤ ਸ੍ਰੀ ਕੇਸਗੜ ਸਾਹਿਬ ਵਿਖੇ ਨਤਮਸਤਕ ਹੁਣ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਪਾਵਨ ਸਥਾਨ ਗੁਰਦੁਆਰਾ ਸ੍ਰੀ ਸ਼ੀਸਗੰਜ ਸਾਹਿਬ ਵਿਖੇ ਨਤਮਸਤਕ ਹੁਣ ਤੋਂ ਬੜੇ ਚੰਗੇ ਬੋਲ ਦੇ ਵਿੱਚ ਗੱਲਬਾਤ ਆਈਆਂ ਉਦੇਵ ਦੇ ਦੇਵੇਂ ਸ਼ਤਾਬਦੀ ਆ ਰਹੀ ਆ 350 ਸਾਲਾ ਤੇ 350 ਸਾਲਾ ਸ਼ਤਾਬਦੀ ਨੂੰ ਪੂਰੇ ਦੇਸ਼ ਦੇ ਵਿੱਚ ਔਰ ਸਾਰੇ ਸੰਸਾਰ ਦੇ ਵਿੱਚ ਚੰਗੇ ਤਰੀਕੇ ਨਾਲ ਮਨਾਇਆ ਜਾਵੇ ਜੋ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸਿਧਾਂਤ ਹੈਗਾ ਵਾ ਮਨੁੱਖੀ ਅਧਿਕਾਰਾਂ ਦੀ ਗੱਲ ਪਰ ਧਾਰਮਿਕ ਆਜ਼ਾਦੀ ਤੇ ਤਿਲਕ ਜੰਦੂ ਰੱਖਾ ਪ੍ਰਵਤਾंका ਤੀਨੋਂ ਵੱਡੋ ਕੱਲੂ ਮੈਸਾ ਕਾ ਧਰਮ ਹੇਤ ਸਾਕਾ ਜਨ ਕੀ ਆਸ਼ੀਸ਼ ਦੀ ਆ ਪਰ ਸਿਰਨ ਨਦੀਆ ਜੋ ਗੁਰੂ ਪਾਤਸ਼ਾਹ ਨੇ ਧਾਰਮਿਕ ਅਜਾਦੀ ਦੇ ਸਿਧਾਂਤਾਂ ਨੂੰ ਦੁਨੀਆ ਦੇ ਵਿੱਚ ਬਰਕਰਾਰ ਕਰਵਾਉਂਦਿਆਂ ਤਿਲਕ ਤੇ ਜੰਜੂ ਦੀ ਰਾਖੀ ਦੀ ਸ਼ਹਦ ਦਿੱਤੀ। ਉਹ ਰਾਜਪਾਲ ਸਾਹਿਬ ਨੇ ਚੰਗੀ ਗੱਲ ਬਾਤ ਕੀਤੀ ਵੀ ਮੈਂ ਪਹਿਲਾਂ ਵੀ ਇੱਥੇ ਸੱਚੇ ਪਾਤਸ਼ਾਹ ਨੂੰ ਨਮਸਤਕਾਂ ਤੇ ਜਿਹੜੀ ਸ਼ਤਾਬਦੀ ਆ ਰਹੀ ਹੈ ਮੈਂ ਉਹਨਾਂ ਨੂੰ ਸੁਝਾਅ ਦਿੰਦਾ ਹਾਂ ਕਿ ਸਰਕਾਰ ਜਿਹੜੀ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਸਹਿਯੋਗ ਨਾਲ ਬਣਾਵੇ। ਕਿਉਂਕਿ ਪਿਛਲੇ ਦਿਨੀ ਇੱਕ ਬੜੀ ਹਰਸੋਈ ਨੀਂ ਦੀ ਗੱਲ ਹੋਈ ਸੀ ਕਿ ਸਰਕਾਰ ਨੇ ਇੱਕ ਇਸ਼ਤਿਹਾਰ ਜਾਰੀ ਕੀਤਾ। ਸ਼ਤਾਬਦੀ ਦੇ ਸੁਝਾ ਲੈਣ ਦਾ ਜਮੋਰ ਬਾਅਦ ਵਿੱਚ ਉਹ ਫੋਟੋ ਦੇ ਉੱਤੇ ਇਹਨਾਂ ਨੂੰ ਸਪਸ਼ਟੀ ਕਰ ਦੇਣਾ ਪਿਆ। ਤੋਂ ਸਿੱਖ ਰਵੈਤਾਂ ਕੀ ਆ ਸਿੱਖ ਟ੍ਰੈਡੀਸ਼ਨਾਂ ਕੀ ਆ ਕਿਸ ਤਰੀਕੇ ਦੇ ਨਾਲ ਇਹ ਸਾਰੇ ਧਾਰਮਿਕ ਪ੍ਰੋਗਰਾਮ ਹੋਣੇ ਹੁੰਦੇ ਆ। ਇਹਦੇ ਲਈ ਕਿਉਂਕਿ ਜਿਹੜੀ ਸਾਡੀ ਨੁਮੈਂਦਾ ਜਮਾਤ ਆ ਸਿੱਖਾ ਦੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ। ਤਾਂ ਉਹਦੀ ਸਲਾਹ ਕਿਉਂਕਿ ਪਹਿਲਾਂ ਵੀ ਸ਼ਤਾਬਦੀਆਂ ਮਨਾਈਆਂ ਗਈਆਂ ਤੇ ਸਰਕਾਰਾਂ ਜਿਹੜੀਆਂ ਅਸੀਂ ਸੈਂਟਰ ਸਰਕਾਰ ਨੇ 550 ਸਾਲਾ ਗੁਰੂ ਨਾਨਕ ਸਾਹਿਬ ਦਾ ਜਦੋਂ ਮਨਾਇਆ ਵਾ। ਪ੍ਰਕਾਸ਼ ਹਿੜਿਆੜਾ ਤਦੋਂ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਪੂਰਾ ਸਹਿਯੋਗ ਕੀਤਾ ਗਿਆ। ਤੋਂ ਹੁਣ ਪੰਜਾਬ ਸਰਕਾਰ ਨੂੰ ਵੀ ਜਸ਼ਤਬਦੀ ਦੇ ਪਹਿਲੀ ਗੱਲ ਤੇ ਚੰਗੀ ਤਰ੍ਹਾਂ ਮਨਾਉਣੀ ਚਾਹੀਦੀ ਆ ਉੱਪਰ ਸਰਕਾਰ ਨੂੰ ਵੀ ਪਰ ਇਹਦੇ ਵਿੱਚ ਜੋ ਸਿੱਖਾਂ ਦੇ ਨੁਮਾਇੰਦੇ ਜਮਾਤ ਦਾ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਦਾ ਸਹਿਯੋਗ ਲੈਣਾ ਚਾਹੀਦਾ ਉਹਦੀ ਸਲਾਹ ਵੀ ਲੈਣੀ ਚਾਹੀਦੀ ਕਿਉਂਕਿ ਉਹ ਉਹ ਹੀ ਦੱਸ ਸਕਦੇ ਮਰਿਆਦਾ ਕੀ ਆ। ਦੂਜੀ ਗੱਲ ਹੋਈ ਹੀ ਕਿ ਚਮਕੌਰ ਸਾਗ ਦੇ ਲਾਗੇ ਇੱਕ ਗੱਤਾ ਫੈਕਟਰੀ ਲੱਗ ਰਹੀ ਮੈਂ ਉਹਨਾਂ ਦੇ ਸਾਹਮਣੇ ਰੱਖਿਆ ਹੈ ਕਿ ਚਮਕੌਰ ਸਾਹਿਬ ਦੇ ਬਾਰੇ ਜੋ ਵੀ ਅੱਲਾ ਯਾਰ ਖਾ ਕਹਿੰਦਾ ਹਿੰਦ ਵਿੱਚ ਇੱਕ ਹੀ ਤੀਰਥ ਹੈ ਯਾਤਰਾ ਕੇ ਲਈ ਕਟਾਇ ਬਾਪ ਨੇ بیٹے ਜਾਂ ਖੁਦਾ ਕੇ ਲਈ ਉਹ ਪੂਰਾ ਇਲਾਕਾ ਜਿਹੜਾ ਉਹਦਾ ਵਿਰੋਧ ਕਰ ਰਿਆ ਤੇ ਉਹ ਸੰਗਤ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਆ ਇਹੋ ਜਿਹੇ ਜਿਹੜੇ ਪ੍ਰਦੂਸ਼ਣ ਕਰੇ ਉਹ ਨਹੀਂ ਲੱਗਣੀ ਚਾਹੀਦੀ ਤੇ ਪਾਣੀ ਖਰਾਬ ਹੁੰਦਾ ਆ ਪਰ ਸਾਰੇ ਜਾਣਦੇ ਆ ਕਿ ਪੰਜਾਬ ਦਾ ਪੌਣ ਪਾਣੀ ਬੜਾ ਚੰਗਾ ਵਾ ਤੇ ਪੰਜਾਬ ਦਾ ਪੌਣ ਪਾਣੀ ਚੰਗਾ ਰਹਿਣਾ ਚਾਹੀਦਾ ਖਾਬ ਸੁਥਰਾ ਰਹਿਣਾ ਚਾਹੀਦਾ ਇਹਦੇ ਲਈ ਉਹਨਾਂ ਨਾਲ ਗੱਲਬਾਤ ਕੀਤੀ ਉਹਨਾਂ ਨੇ ਚੰਗੀ ਤਰ੍ਹਾਂ ਸੁਣਿਆ ਤੇ ਜਿੱਦੀ ਗੱਲ ਮੱਤੇਵਾੜੇ ਦੀ ਵੀ ਮੈਂ ਕੀਤੀ ਸੀ ਵੀ ਉੱਥੇ ਬਹੁਤ ਸਾਰੇ ਗਰੀਬ ਦਲਤ ਪਰਿਵਾਰ ਸੜੀਆਂ ਤੋਂ ਰਹਿ ਰਹੇ ਆ ਤੇ ਉਹ ਜਿਹੜੇ ਪਰਿਵਾਰ ਉੱਥੇ ਰਹਿ ਰਹੇ ਆ ਉਹਨਾਂ ਨੂੰ ਉਥੋਂ ਜਾਣਨਾ ਨਹੀਂ ਚਾਹੀਦਾ ਵੀ ਤੁਸੀਂ ਸਰਕਾਰ ਨਾਲ ਗੱਲਬਾਤ ਕਰੋ ਕਿੱਥੇ ਜਾਣ ਕਿਉਂਕਿ ਪੰਜਾਬ ਦੇ ਬਾਰੇ ਤੇ ਇਹੋ ਕਿਹਾ ਜਾਂਦਾ ਨਾ ਵੀ ਜਿਹਨੂੰ ਕਿਤੇ ਠਾਰ ਨਹੀਂ ਮਿਲਦੀ ਉਹਨੂੰ ਪੰਜਾਬ ਚ ਸਾਰਾ ਮਤਲਬ ਇੱਥੇ ਲੋਕ ਸਹਿਯੋਗ ਕਰਦੇ ਆ ਤੇ ਜਿਹੜੇ ਸਦਿਆਂ ਤੋਂ ਉੱਥੇ ਰਹਿ ਰਹੇ ਆ ਮੱਤੇਵਾੜੇ ਦੀ ਗੱਲ ਆਪਾਂ ਉਹਨਾਂ ਨਾਲ ਕੀਤੀ ਔਰ ਉਹਨਾਂ ਨੇ ਸੁਣੀ ਚੌਥੀ ਗੱਲ ਬੜੀ ਜ਼ਰੂਰੀ ਹੀ ਅੱਜ ਇੰਡੀਅਨ ਐਕਸਪ੍ਰੈਸ ਦੇ ਵਿੱਚ ਰਿਪੋਰਟ ਵੀ ਲੱਗੀ ਹੋਈ ਆ ਪਿਛਲੇ 7 ਮਹੀਨਿਆਂ ਦੇ ਵਿੱਚ 19 ਮੁਕਾਬਲੇ ਹੋਏ ਆ ਔਰ ਹਰ ਮੁਕਾਬਲੇ ਦੀ ਇੱਕੋ ਹੀ ਕਹਾਣੀ ਆ ਵੀ ਆਪਾਂ ਹਥਿਆਰ ਰਿਕਵਰ ਕਰਨ ਗਏ ਗੋਲੀ ਚੱਲ ਗਈ ਇਹ ਜਿਹੜਾ ਲੋਕਾਂ ਦੇ ਮਨਤੇ ਦਾ ਪ੍ਰਭਾਵ ਚੰਗਾ ਨਹੀਂ ਜਾਣਾ ਚਾਹੀਦਾ ਤੇ ਕੋਰਟ ਆ ਅਦਾਲਤਾਂ ਵਾਂ ਸਾਰੇ ਫੈਸਲੇ ਕਰਨ ਨੂੰ ਉਹ ਜਦੋਂ ਬਣੇ ਆ ਤੇ ਸਜਾ ਕੋਰਟ ਅਦਾਲਤ ਹੀ ਦਵੇ ਕਿਸੇ ਨੂੰ ਵੀ ਕਿਸੇ ਦੀ ਇਦਾਂ ਭਾਵੇਂ ਕਿ ਜੋ ਪਿਛੇ ਹੋਇਆ ਅੰਮੋਰ ਦੇ ਵਿੱਚ ਜੋ ਸਾਡੇ ਇੱਕ ਭਰਾ ਦਾ ਕਤਲ ਹੋਇਆ ਬਹੁਤ ਮੰਦ ਭਾਗ ਨਹੀਂ ਹੋਣਾ ਚਾਹੀਦਾ ਔਰ ਲਾਜ ਨ ਆਰਡਰ ਜਿਹੜਾ ਉਹ ਸਰਕਾਰ ਦੇਖੇ ਨਾ ਅੰਮ੍ਰਿਤਸਰ ਦੇ ਵਿੱਚ ਇੱਕ ਸਾਬਕਾ ਅਕਾਲੀ ਸਰਪੰਚ ਨੂੰ ਮਾਰਿਆ ਗਿਆ ਔਰ ਅਜੇ ਤੱਕ ਉਹ ਦੇ ਜਦ ਤੱਕ ਮੈਨੂੰ ਜਾਣਕਾਰੀ ਆ ਵੀ ਕਤਲ ਪੜਿਆ ਨਹੀਂ ਗਿਆ ਭਾਵੇਂ ਉਹ ਗਵੰਡੀਆ ਲਾਜ ਨ ਆਰਡਰ ਨੂੰ ਰੱਖਣਾ ਸਰਕਾਰ ਦਾ ਕੰਮ ਆ ਪਰ ਨਾਲ ਦੀ ਨਾਲ ਜਿਹੜੇ ਪਿਛਲੇ 7 ਮਹੀਨਿਆਂ ਦੇ ਵਿੱਚ 19 ਮੁਕਾਬਲੇ ਹੋਏ ਆ ਦੋ ਮੁੰਡੇ ਹੁਣ ਉੱਥੇ ਉਹਨਾਂ ਦੇ ਪਰਿਵਾਰ ਜਿਵੇਂ ਕਹਿ ਰਿਹਾ ਸੱਚ ਕੀ ਝੂਠ ਕੀ ਸਾਨੂੰ ਨਹੀਂ ਪਤਾ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀ ਪੰਜਾਬ ਇਵੇਂ ਦਾ ਨਹੀਂ ਆ ਪੰਜਾਬ ਦੇ ਵਿੱਚ ਤੇ ਗੁਰੂ ਸਾਹਿਬ ਦਾ ਫਲਸਫਾ ਹੈਗਾ ਸਭ ਕੋ ਮੀਤ ਹਮ ਆਪਣ ਕੀ ਨਾ ਹਮ ਸਭ ਨਾ ਕਿਸ ਵਾਦ ਨੇ ਜਿਹੜੇ ਇਦਾਂ ਨਜਾਇਜ਼ ਕਤਲ ਵੀ ਹੋ ਰਹੇ ਆ ਜਿਵੇਂ ਮੋਰ ਦੇ ਵਿੱਚ ਸਾਡੇ ਕਿਹੇ ਦੂ ਬੀਤ ਦਾ ਹੋਇਆ ਜਿਹੜਾ ਬੜਾ ਪੰਜਾਬ ਦਾ ਪ੍ਰਸਿੱਧ ਇੱਕ ਟੇਲਰ ਹੀ ਬਹੁਤ ਮੰਨਤ ਭਗਾ ਉਹ ਜੋ ਵੀ ਅਸਲੀ ਬੰਦੇ ਆ ਸਾਹਮਣੇ ਆਉਣੇ ਚਾਹੀਦੇ ਆ ਪਰ ਜਿਵੇਂ 7 ਮਹੀਨਿਆਂ ਦੇ ਵਿੱਚ ਉਹ ਗੱਲਾਂ ਬਾਤਾਂ ਪਿੱਛੇ ਹੋਈਆਂ ਉੰਨੀ ਇੱਦਾਂ ਹੋ ਗਿਆ ਮੈਂ ਜਦੋਂ ਪਿੰਡਾਂ ਜਾਣਾ ਤੇ ਲੋਕ ਥੋੜਾ ਸਹਿਮੇ ਹੁੰਦੇ ਆ ਉਹ ਵੀ ਉਹਨਾਂ ਨਾਲ ਮੈਂ ਗੱਲਬਾਤ ਕੀਤੀ ਔਰ ਉਹਨਾਂ ਚੰਗੇ ਮਹੌਲ ਤੇ ਸੁਣੀ ਆ ਫਿਰ ਧਰਮ ਪਰਿਵਰਤਨ ਦੇ ਮੁੱਦੇ ਤੇ ਰਾਜਪਾਲ ਸਾਹਿਬ ਨੇ ਗੱਲਬਾਤ ਕੀਤੀ ਧਰਮ ਤੇ ਵੇਖੋ ਇਹ ਕਦੀ ਪਰਿਵਰਤਨ ਨਹੀਂ ਹੁੰਦਾ ਧਰਮ ਤੇ ਆਧ ਸੱਚ ਤੇ ਗਾਧ ਸੱਚ ਪਰ ਜੇ ਵੀ ਪਿਛੇ ਦੇ ਲਖਨਊ ਦੇ ਵਿੱਚ ਆਲੇ ਦੁਆਲੇ ਗੱਲਾਂ ਆਂ ਮੈਂ ਲਖਨਊ ਜਾ ਕੇ ਆਇਆ ਕਾਫੀ ਗਿਣਤੀ ਦੇ ਵਿੱਚ ਤੋਂ ਵੋਟਰ ਲਿਸਟਾਂ ਜਦੋਂ ਨਿਕਲੀਆਂ ਤੇ ਕੁਛ ਨਾ ਕੁਛ ਤੇ ਹੋ ਰਿਹਾ ਪਰ ਇਕੱਲੇ ਸੇਖ ਹੀ ਨਹੀਂ ਆ ਹੋਰ ਵੀ ਲੋਕ ਜਾ ਰਹੇ ਉਹਦੇ ਲਈ ਮਤਲਬ ਇਹੋ ਗੱਲ ਹੋਈ ਕਿ ਆਪਾਂ ਨੂੰ ਪ੍ਰੇਰਣਾ ਤੇ ਇਹੋ ਜਿਹਾ ਇੱਕ ਮਾਹੌਲ ਤਿਆਰ ਕਰਨਾ ਚਾਹੀਦਾ ਵੀ ਐਵੇਂ ਦਾ ਕੁਛ ਵੀ ਨਾ ਹੋਵੇ ਪੰਜਾਬ ਪੰਜਾਬ ਆ ਇਹਨੂੰ ਪੰਜਾਬ ਵਾਂਗ ਹੀ ਰਹਿਣਾ ਚਾਹੀਦਾ ਧਰਮ ਪ੍ਰਤਿਕ ਇਹਦੇ ਕਿਤੇ ਨਾ ਕਿਤੇ ਵੱਡਾ ਮੁੱਦਾ ਨਹੀਂ ਹੈ ਜੇ ਦੋਨਾਂ ਨੇ ਚਿੰਤਾ ਜਿਤਾਈ ਹੈ ਤੁਸੀਂ ਵੀ ਚਿੰਤਾ ਜਿਤਾਈ ਹੈ ਇਹਨੂੰ ਲੈ ਕੇ ਕਿੱਦਾਂ ਦੇ ਕੰਮ ਕੀਤੇ ਜਾਣਗੇ ਤਾਂ ਕਿ ਧਰਮ ਪ੍ਰਤਨਾਂ ਆਵੇ ਸਰਕਾਰ ਕੀ ਕਰੇ ਦੇਖੋ ਮੰਨ ਲਓ ਵੀ ਕੋਈ ਧਰਮ ਕਹਿੰਦਾ ਮੈਂ ਛੱਡਦਾ ਉਹ ਤੋਂ ਬਾਅਦ ਵੀ ਉਹ ਦਸਤਾਰ ਸਜਾ ਰਿਹਾ ਆਪਣਾ ਨਾਮ ਹੀ ਸਿੰਘ ਲਾ ਰਿਹਾ ਕੋਈ ਪ੍ਰੇਮ ਦੇ ਨਾਲ ਕਿਸੇ ਨੂੰ ਆਪਣੇ ਧਰਮ ਚ ਲਿਆ ਰਿਹਾ ਕੋਈ ਗੱਲ ਨਹੀਂ ਆਇਆ ਹੀ ਆ ਪਰ ਜਦੋਂ ਆਪਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ 350 ਸਾਲਾਂ ਸ਼ਤਾਬਦੀ ਮਨਾ ਰਹੇ ਹੋਈਏ ਉਹ ਵੇਲੇ ਵੀ ਲਾਲਚ ਜਾਂ ਫਿਰ ਡਰ ਇਹਦੇ ਨਾਲ ਧਰਮ ਜਿਹੜਾ ਸੀ ਉਹ ਬਦਲਿਆ ਜਾਂਦਾ ਹੁਣ ਲਾਲਚ ਕਿਉਂਕਿ ਸਟੇਟ ਦਾ ਤਾਂ ਉਦਾਂ ਤੇ ਹੈ ਨਹੀਂ ਔਰੰਗਜ਼ੇਬ ਤੇ ਕਤਾਨਾ ਸ਼ਾਹ ਉਦਾਂ ਤਾਂ ਤੇ ਹੈ ਨਹੀਂ ਹੁਣ ਕੀ ਆ ਵੀ ਹੁਣ ਜਿਵੇਂ ਉਹ ਝੂਠੀਆਂ ਕਰਾਮਾਤਾਂ ਉਹ ਵੀ ਇੱਕ ਡਰੀ ਗਾ ਉਹ ਚ ਲੋਕ ਵਰਗਲਾਈ ਜਾਂਦੇ ਆ ਫੇਰ ਲਾਲਚ ਦੀ ਵੀ ਗੱਲ ਕਿਤੇ ਨਾ ਕਿਤੇ ਸਾਹਮਣੇ ਆਉਂਦੀ ਉਹ ਚੀਜ਼ ਗਲਤ ਆ ਸਿੰਘ ਸਾਹਿਬ ਤੁਸੀਂ ਸ਼ਹਿਰ ਦੀ ਸਫਾਈ ਬਾਰੇ ਵੀ ਔਰ ਸਟਰੀਟ ਲੈਂਟਰ ਦੀ ਵੀ ਗੱਲ ਕੀਤੀ ਉਹ ਦੱਸੋ ਕਿ ਉਹ ਉਹ ਤੇ ਵੇਖੋ ਰਾਜਪਾਲ ਸਾਹਿਬ ਦਾ ਮਸਲਾ ਨਹੀਂ ਆ ਉਹ ਤੇ ਇਥੋਂ ਦਾ ਲੋਕਲ ਇਸ਼ੂ ਹੈਗਾ ਉਹ ਤੇ ਜਦੋਂ ਸ਼ਤਾਬਦੀ ਆ ਰਹੀ ਆ ਤੇ ਸਾਰੇ ਸ਼ਹਿਰ ਵਾਸੀਆਂ ਦਾ ਵੀ ਫਰਜ਼ ਬਣਦਾ ਇਥੋਂ ਦੀ ਨਗਰ ਨਿਗਮ ਦਾ ਬਣਦਾ ਇਥੋਂ ਦੇ ਸਾਰੇ ਪ੍ਰਸ਼ਾਸਨ ਦਾ ਬਣਦਾ ਆਨੰਦਪੁਰ ਸਾਹਿਬ ਆ ਆਨੰਦਪੁਰ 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 ਸਾਹਿਬ ਦੇਖਣਾ ਚਾਹੀਦਾ ਮੈਂ ਕੱਲ ਆ ਜਦੋਂ ਪੁਲ ਦੇ ਉਤੋਂ ਦੀ ਆ ਰਿਆਂ ਤੇ ਮੈਂ ਨੋਟ ਕੀਤਾ ਵੀ ਘੱਟੋ ਘੱਟ ਸਾਨੂੰ 5 ਮਿੰਟ ਲੱਗੇ ਉਹ ਪੁਲ ਪੂਰਾ ਪਾਰ ਕਰਨ ਦੇ ਆ ਉਹ ਪੁਲ ਦੇ ਉਤੇ ਇੰਨੇ ਲੰਬੇ ਨੰਨੇ ਡੁੱਗੇ ਖੜੇ ਆ ਉਹ ਯਾਰ ਇਹ ਪੁਲ ਜਿਹੜਾ ਵਾ ਮਾਝੇ ਨੂੰ ਜੋੜਦਾ ਦਵਾਬੇ ਨੂੰ ਜੋੜਦਾ ਮਾਲਵੇ ਨੂੰ ਜੋੜਦਾ ਸਤਲੁਜ ਨਾਲ ਇਹ ਤੇ ਘੱਟੋ ਘੱਟ ਜਦੋਂ ਨਿਸ਼ਤਾਬ ਦੀ ਆ ਰਹੀ ਆ ਭਾਵੇਂ ਗੱਲ ਛੋਟੀ ਦੀ ਸਰਕਾਰ ਲਈ ਕੀ ਮਸਲਾ ਫਿਰ ਔਰ ਸੜਕ ਦਾ ਮੈਂ ਫਿਰ ਗੱਲ ਕਰਦਾ ਹਾਂ ਉਹ ਬਾਬਾ ਜੀ ਲੱਗੇਕਾਰ ਸੇ ਵਾਲੇ ਮਹਾਂਪੁਰਸ਼ ਕਿਲਾ ਆਨੰਦਗੜ੍ਹ ਵਾਲੇ ਉਹਦੇ 'ਚ ਸਰਕਾਰ ਨੂੰ ਉਹਨਾਂ ਨਾਲ ਗੱਲਬਾਤ ਕਰਕੇ ਸ਼ਤਾਬਦੀ ਤੱਕ ਇਹਨੂੰ ਸੜਕ ਨੂੰ ਵਧੀਆ ਬਣਾ ਦੇਣਾ ਚਾਹੀਦਾ ਤਾਂ ਕਿ ਜਿਹੜੀ ਸੰਗਤ ਆਉਣੀ ਇੱਥੇ ਵੱਡੀ ਗਿਣਤੀ ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹੀਦੀ ਨੂੰ ਯਾਦ ਕਰਨਾ ਸਿੱਖਾਂ ਤੇ ਵੱਡੀ ਗਿਣਤੀ ਚ ਆਉਣਾ ਹੀ ਹੋਣਾ ਪਰ ਸਾਡੇ Hindu ਵੀਰਾਂ ਨੇ ਵੀ ਆਉਣਾ ਕਿਉਂਕਿ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੈਗਾ ਵਾ ਕਿ ਗੁਰੂ ਸਾਹਿਬ ਨੇ ਤਿਲਕ ਜੰਜੂ ਦੀ ਰਾਖੀ ਲਈ ਸ਼ਹਾਦਤ ਦਿੱਤੀ ਆ ਜਦੋਂ ਅਸੀਂ ਸਾਰੇ ਭਾਈਚਾਰਿਆਂ ਨੇ ਇੱਥੇ ਇਕੱਠੇ ਹੋਣਾ ਵਾ ਤੇ ਉਹ ਰਾਹ ਤੇ ਵਧੀਆ ਹੀ ਚਾਹੀਦਾ ਨਾ ਉਹ ਇਹ ਤਾਂ ਪ੍ਰਸ਼ਾਸਨ ਦਾ ਕੰਮ ਆ ਇਹਨੂੰ ਜਲਦੀ ਤੋਂ ਜਲਦੀ ਠੀਕ ਕਰੇ ਸਿੰਘ ਸਾਹਿਬ ਜੀ ਇੱਕ ਬੇਦਵੀਆਂ ਨੂੰ ਲੈ ਕੇ ਵਿਧਾਨ ਸਭਾ ਦੇ ਮੋਂ ਦੇ ਵਿੱਚ ਜਿਹੜਾ ਸੋਲ ਕੀਤੀ ਜਾ ਰਹੀ ਹੈ ਉਹਦੇ ਬਾਰੇ ਤੁਸੀਂ ਕੀ ਸੋਚਦੇ ਹੋ ਤੇ ਇਸ ਤਰ੍ਹਾਂ ਦਾ ਕਾਨੂੰਨ ਤੁਹਾਨੂੰ ਲੱਗਦਾ ਹੈ ਕਿ ਧਰਮ ਪਰਿਵਰਤਨ ਦੇ ਉੱਪਰ ਵੀ ਬਨਾਉਣ ਦੀ ਲੋੜ ਹੈ ਸਮੇਂ ਦੀ ਬਣਾ ਦੇਣਾ ਚਾਹੀਦਾ ਧਰਮ ਪਰਿਵਰਤਨ ਤੇ ਵੀ ਜੇ ਕੋਈ ਲਾਲਚ ਜਾਂ ਡਰ ਦੇ ਨਾਲ ਕਰਾਉਂਦਾ ਮਰਜ਼ੀ ਨਾਲ ਕੁਝ ਵੀ ਹੋਵੇ ਉਹ ਤਾਂ ਕੌਣ ਕੇ ਇਹਨੂੰ ਰੋਕ ਸਕਦਾ ਕੋਈ ਗੱਲ ਨਹੀਂ ਰਾਈਟ ਪਰ ਜਿਹੜਾ ਲਾਲਚ ਆ ਜਾਂ ਡਰਾ ਦੁੱਧੀ ਗੱਲ ਜਿਹੜਾ ਬੇਅਦਬੀਆਂ ਦੀ ਗੱਲ ਮੈਂ ਰਾਜਪਾਲ ਸਾਹਿਬ ਨਾਲ ਗੱਲ ਕੀਤੀ ਸੀ ਵੀ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਜਾਗਤ ਜੋਤ ਗੁਰੂ ਮੰਨਦੇ ਆ ਜੀ ਧਰਮ ਗ੍ਰੰਥ ਸਾਰੇ ਸਤਿਕਾਰਯੋਗ ਆ ਦੁਨੀਆ ਦੇ ਸਾਰਿਆਂ ਦਾ ਸਤਿਕਾਰ ਹੋਣਾ ਚਾਹੀਦਾ ਸਾਨੂੰ ਸਾਰਿਆਂ ਦੇ ਧਰਮ ਗ੍ਰੰਥਾਂ ਦਾ ਮਾਣ ਅਤਵਰਕਣਾ ਚਾਹੀਦਾ ਪਰ ਕਿਉਂਕਿ ਸਿੱਖ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਆ ਇਸ ਕਰਕੇ ਦੁਨੀਆ ਦੇ ਹੋਰ ਕਿਸੇ ਧਰਮ ਗ੍ਰੰਥ ਨੂੰ ਗੁਰੂ ਦਾ ਦਰਜਾ ਨਹੀਂ ਆ ਜੇ ਤਾਂ ਗੁਰੂ ਦਾ ਦਰਜਾ ਵਾ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਸਬੰਧ ਚ ਵਿਸ਼ੇਸ਼ ਕਾਨੂੰਨ ਬਣਾਇਆ ਜਾਇਦਾ ਸਖਤ ਸਜ਼ਾਵਾਂ ਨਹੀਂ ਚਾਹੀਦੀਆਂ ਪਰ ਪਰ ਉਹਦੇ ਵਿੱਚ ਮੈਂ ਇੱਕ ਹੋਰ ਵੀ ਗੱਲ ਕੀਤੀ ਹੈ ਵੀ ਇਹਦੇ ਵੀ ਆਪਾਂ ਨੂੰ ਜਿੰਨਾ ਆਪਾਂ ਕੇ ਲਮਕਾਤਾ ਮਸਲਾ ਇਹਦੇ ਲਈ ਆਪਾਂ ਨੂੰ ਛੇਤੀ ਕਰਨੀ ਚਾਹੀਦੀ ਤਾਂ ਕਿ ਦੇਖੋ ਗੱਲ ਕੀ ਹੁੰਦੀ ਵੀ ਬੇਅਦਬੀ ਕਰਕੇ ਬੰਦਾ 2 ਮਹੀਨਿਆਂ ਬਾਅਦ ਬਾਹਰ ਆ ਜਾਂਦਾ ਫਿਰ ਅਗਲੇ ਦਿਨ ਹੌਸਲੇ ਵਾਦੇ ਵੀ ਹੁੰਦਾ ਤੇ ਕੁਝ ਵੀ ਨਹੀਂ ਦੇ ਸਖਤ ਕਾਨੂੰਨ ਉਗਾਹਾ ਮੈਂ ਨਾਲੇ ਗੱਲ ਦਰਉਣਾ ਵੀ ਸਿੱਖਾ ਨੂੰ ਗੁਰਦੁਆਰਿਆਂ 'ਚ ਪਹਿਰੇਦਾਰੀ ਕਰਨੀ ਚਾਹੀਦੀ ਉਹ ਸਾਡਾ ਫਰਜ਼ ਆ ਸਰਕਾਰ ਨੇ ਥੋੜਾ ਕਰਨੀ ਆ ਸਾਨੂੰ ਵੀ ਆਪਣੇ ਫਰਜ਼ ਇੱਥੇ ਕਰਨੇ ਚਾਹੀਦੇ ਪਰ ਸਰਕਾਰ ਨੂੰ ਸਖਤ ਕਾਨੂੰਨ ਲਿਆਉਣਾ ਚਾਹੀਦਾ ਵਿਸ਼ੇਸ਼ ਕਾਨੂੰਨ ਸਿਰਫ ਗੁਰੂਗ੍ਰੰਥ ਸਾਹਿਬ ਦੀ ਬੇਅਦਬੀ ਦੇ ਉੱਤੇ ਜਿਹੜਾ ਇਹ ਕਾਨੂੰਨ ਦੇ ਵਿੱਚ ਸੋਧ ਕਰਨ ਦਾ ਹੱਕ ਹੈ ਉਹ ਕੇਂਦਰ ਸਰਕਾਰ ਦੇ ਕੋਲ ਹੈ ਪੰਜਾਬ ਸਰਕਾਰ ਇੱਕ ਰਿਕਮੈਂਡ ਕਰਕੇ ਜਿਹੜਾ ਕੇਂਦਰ ਨੂੰ ਭੇਜ ਸਕਦੀ ਹੈ ਪਹਿਲਾਂ ਵੀ ਦੋ ਵਾਰ ਇੱਕ ਹਰਤਾਲੀਗਲ ਦੀ ਸਰਕਾਰ ਦੇ ਵੇਲੇ ਭਾਗਤ ਸਾਹਿਬ ਦੇ ਵੱਲੋਂ ਤੇ ਦੂਜੀ ਵਾਰ ਜਿਹੜਾ ਹੈ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੱਲੇ ਕੋਸ਼ਿਸ਼ ਕੀਤੀ ਗਈ ਲੇਕਿਨ ਸੈਂਟਰ ਜਿਹੜਾ ਉਹਨੂੰ ਕਿਤੇ ਨਾ ਕਿਤੇ ਰੋਕ ਦਿੰਦਾ ਹੈ ਉਹਦੇ ਬਾਰੇ ਕੀ ਕਹਿੰਦੇ ਕੋਸ ਰਾਜਪਾਲ ਸਾਹਿਬ ਅੱਜ ਆਏ ਇੱਥੇ ਇਹ ਪੰਜਾਬ ਨੂੰ ਵੀ ਰਿਪਰੈਜ਼ੈਂਟ ਕਰਦੇ ਸੈਂਟਰ ਤੋਂ ਹੀ ਨੇ ਔਰ ਉਹਨਾਂ ਦੇ ਨਾਲੇ ਗੱਲਬਾਤ ਹੋਈ ਆ ਮੈਨੂੰ ਲੱਗਦਾ ਕਿ ਸੈਂਟਰ ਨੂੰ ਵੀ ਇਹਦੇ ਵਿੱਚ ਸਗੋਂ ਪਹਿਲ ਕਦਮੀ ਕਰਨੀ ਚਾਹੀਦੀ ਜੀ ਕਿਉਂਕਿ ਸਿੱਖ ਜਿਹੜੇ ਆ ਇਸ ਦੇਸ਼ ਦੀ ਖੂਬਸੂਰਤੀ ਆ ਤੇ ਗੁਰੂ ਗ੍ਰੰਥ ਸਾਹਿਬ ਦੇ ਬਾਰੇ ਤੁਹਾਨੂੰ ਵੀ ਪਤਾ ਵੀ ਜੰਗ ਯੋਧ ਵੀ ਹੁੰਦੇ ਰਹਿ ਤੇ ਜਿੰਨੇ ਵੀ ਸਾਡੇ ਸਿੱਖ ਫੌਜੀ ਲੜਦੇ ਆ ਗੁਰੂ ਗ੍ਰੰਥ ਸਾਹਿਬ ਨੂੰ ਨਮਸਕਾਰ ਕਰਕੇ ਪਾਠ ਕਰਕੇ ਉਹ ਗੁਰੂ ਗ੍ਰੰਥ ਸਾਹਿਬ ਸਪਿਰਟ ਪੈਦਾ ਕਰਦਾ ਅਗਾਹਾਂ ਕੋ ਤਰਾਂ ਇਸ ਕਰਕੇ ਸਰਕਾਰ ਨੂੰ ਵੀ ਚਾਹੀਦਾ ਵੀ ਸਿੱਖਾਂ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਆ ਸੈਂਟਰ ਨੂੰ ਵੀ ਇਹ ਚਾਹੀਦਾ ਵੀ ਜੋ ਵੀ ਕਾਨੂੰਨ ਆ ਵਿਸ਼ੇਸ਼ ਕਾਨੂੰਨ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰਤਾ ਦੇ ਸਬੰਧ ਚ ਬਣਦਾ ਵਾ ਕਿ ਸਭ ਨੂੰ ਮੰਨਣਾ ਚਾਹੀਦਾ ਜੇ ਅੱਜ ਦੀਆਂ ਸੋਧਾਂ ਦੇ ਵਿੱਚ ਕੁਝ ਵਿਸ਼ੇਸ਼ ਸਿੱਖ ਧਰਮ ਦੇ ਲਈ ਜਾਂ ਗੁਰੂ ਗ੍ਰੰਥ ਸਾਹਿਬ ਲਈ ਨਹੀਂ ਕੋਈ ਪ੍ਰੋਵੀਜ਼ਨ ਰੱਖੀ ਜਾਂਦੀ ਤਾਂ ਤੁਸੀਂ ਰਿਜੈਕਟ ਕਰੋਗੇ ਜਿਹੜੀਆਂ ਸੋਧ ਦੀ ਪਹਿਲਾਂ ਦੇਖਦੇ ਲੋਕ ਕੀ ਕਰਦੇ ਨੇ ਕਿਉਂਕਿ ਇਸ ਤਰ੍ਹਾਂ ਦਾ ਕੁਝ ਨਹੀਂ ਹੈ ਜੋ ਅਜੰਡਾ ਸਾਹਮਣੇ ਹੈ ਅਜੇ ਦੇਖੋ ਅਜੇ ਤਾਂ ਕੁਝ ਨਹੀਂ ਹਾਂ ਇਥੋਂ ਦਾ ਆਵਾਮ ਕੀ ਚਾਹੁੰਦਾ ਪਰ ਗੱਲ ਕੱਲੇ ਸਿੱਖਾਂ ਦੀ ਨਹੀਂ ਆ ਤੁਸੀਂ ਇਥੋਂ ਦੇ ਹਿੰਦੂ ਵੀਰਾਂ ਨੂੰ ਪੁੱਛ ਲਓ ਉਹ ਵੀ ਕਹਿਣਗੇ ਕਿਉਂਕਿ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਨਮਸਕਾਰ ਕਰਕੇ ਸਾਰੇ ਕਰਦੇ ਇੱਥੇ ਹੂੰ ਆਪਾਂ ਸਾਰੇ ਦਿਨ ਤਿਹਾਰ ਗੁਰੂ ਗ੍ਰੰਥ ਸਾਹਿਬ ਦੇ ਜਦੋਂ ਕੋਈ ਆਉਂਦਾ ਵਾ ਸਾਡਾ ਗੁਰਪੁਰਬ ਆਪਾਂ ਮਨਾਉਂਦੇ ਆ ਇਹ ਕਰਕੇ ਇਥੋਂ ਦਾ ਸਾਰਾ ਹੀ ਆਵਾਮ ਇਹ ਚਾਹੁੰਦਾ ਵੀ ਗੁਰੂ ਗ੍ਰੰਥ ਸਾਹਿਬ ਦੀ ਬਿਰਬੀ ਦੇ ਸਬੰਧ ਵਿੱਚ ਵਿਸ਼ੇਸ਼ ਕਾਨੂੰਨ ਬਣੇ ਤੇ ਆਵਾਮ ਦੀ ਜਿਹੜੀ ਆਵਾਜ਼ ਆ ਜਨਤਾ ਦੀ ਆਵਾਜ਼ ਆ ਰੱਬ ਦੀ ਆਵਾਜ਼ ਆ ਤੇ ਉਹ ਸਰਕਾਰਾਂ ਨੂੰ ਸੁਣਨੀ ਚਾਹੀਦੀ ਆ ਸਰਕਾਰਾਂ ਕਿਉਂਕਿ ਲੋਕਾਂ ਨੂੰ ਜਵਾਬ ਦੇਣ ਸਿੰਘ ਸਾਹਿਬ ਜਿਹੜਾ ਵਿਧਾਨ ਸਭਾ ਦੇ ਵਿੱਚ ਗ੍ਰੋਧੀਤਰ ਦੇ ਜਿਹੜੇ ਆਗੂ ਨੇ ਐਮਐਲਏ ਨੂੰ ਜਿਹੜੀਆਂ ਕਾਪੀਆਂ ਮਿਲੀਆਂ ਨੇ ਉਹਦੇ ਵਿੱਚ ਇਸ ਤਰ੍ਹਾਂ ਦਾ ਕੁਝ ਨਹੀਂ ਹੈ ਕਿ ਸਿੱਖ ਧਰਮ ਦੇ ਲਈ ਜਾਂ ਗੁਰੂ ਗ੍ਰੰਥ ਸਾਹਿਬ ਲਈ ਅਲੱਗ ਕਾਨੂੰਨ ਬਣਾਇਆ ਜਾਵੇ ਜੇ ਨਹੀਂ ਇਸ ਤਰ੍ਹਾਂ ਦਾ ਕੁਝ ਆਉਂਦਾ ਤਾਂ ਤੁਸੀਂ ਪਹਿਲਾਂ ਦੇਖਣਾ ਚਾਹੀਦਾ ਦੇਖ ਲੈਣਾ ਚਾਹੀਦਾ ਭਾਜੀ ਜਿੰਨਾ ਚਿਰ ਤੱਕ ਆਉਂਦੀ ਨਹੀਂ ਗੱਲ ਸਾਹਮਣੇ ਉਸ ਤੋਂ ਬਾਅਦ ਆਪਾਂ ਉਹਤੇ ਕੋਈ ਪ੍ਰਤੀਕਰਮ ਦੇ ਦੇਣਾ ਜੀ ਸੁਖਬੀਰ ਪਾਦਲ ਨੂੰ ਜਿਹੜਾ ਹੈ ਪਟਨਾ ਸਾਹਿਬ ਤੋਂ ਜਿਹੜਾ ਉਹ ਹੋ ਜਾਊਗਾ ਜੀ ਉਹ ਰੂਪਾ ਸੌਟ ਆਊਟ ਹੋ ਦੇ ਬਿਲਕੁਲ ਪਰ ਲੱਗਦਾ ਹੈ ਕਿ ਸਪੈਸ਼ਲ ਮੰਗ ਵੀ ਅਕਾਲ ਤਖਤ ਸਾਹਿਬ ਤੋਂ ਹੀ ਇਸ ਤਰ੍ਹਾਂ ਦਾ ਕੋਈ ਹੁਕਮਨਾਮਾ ਜਿਹੜਾ ਸਿਰਫ ਤੇ ਸਿਰਫ ਅਕਾਲ ਤਖਤ ਸਾਹਿਬ ਤੋਂ ਜਾਰੀ ਹੋ ਸਕਦਾ ਮੈਂ 500% ਕਹਿੰਦਾ ਨਹੀਂ ਸਾਰੇ ਤਖਤ ਸਤਿਕਾਰਜੋਗਾ ਪੰਜ ਦੇ ਪੰਜ ਹੀ ਸਰਵੋੱਚ ਸ੍ਰੀ ਅਕਾਲ ਤਖਤ ਸਾਹਿਬ ਪਰ ਸਾਰੇ ਤਖਤ ਗੁਰੂ ਦੇ ਆ ਨਹੀਂ ਕਲੈਰਟੀ ਨਹੀਂ ਹੋ ਰਹੀ ਵੀ ਹੁਕਮਨਾਮਾ ਜਾਰੀ ਸਿਰਫ ਤੇ ਸਿਰਫ ਉਹ ਸ੍ਰੀ ਅਕਾਲ ਤਖਤ ਸਾਹਿਬ ਜਿਹੜੇ ਲੋਕਲ ਮਸਲੇ ਸਥਾਨਕ ਆ ਜੀ ਉਹ ਹਰ ਤਖਤ ਆਪਣੇ ਸਥਾਨਕ ਮਸਲੇ ਦੇਖ ਸਕਦਾ ਜੀ ਉਹ ਕੋਈ ਗਲ ਨਹੀਂ ਸਥਾਨਕ ਮਸਲੇ ਦੇਖ ਰਿਹਾ। ਇਹ ਸੁਖਵੀਰਪਾਲ ਦਾ ਸਥਾਨਕ ਹੈ ਮਸਲਾ ਜਾਂ ਤੁਹਾਨੂੰ ਲੱਗਦਾ ਕੌਮੀ ਮਸਲਾ ਜੀ। ਦੇਖੋ ਗੱਲ ਜਿਹੜੀ ਸੁਖਬੀਰ ਬਾਦਲ ਵਾਲੀ ਜਾਂ ਹੋਰ ਗੱਲਾਂ ਚੱਲ ਰਹੀਆਂ ਹੋ। ਔਰ ਮੈਨੂੰ 500% ਯਕੀਨ ਆ ਆਪਾਂ ਸੱਚੇ ਪਾਤਸ਼ਾਹ ਦੇ ਘਰੇ ਬੈਠੇ ਆ। ਸਭ ਕੁਝ ਠੀਕ ਹੋ ਜਾਣਾ। ਔਰ ਬਹੁਤ ਜਲਦੀ ਹੋ। ਠੀਕ। ਗੁਰੂ ਦੀ ਬਖਸ਼ਿਸ਼ ਆ ਨਾ ਆਪਣੇ ਤੇ ਵੀ। ਹਰੇਕ ਨੂੰ ਕਲਾਵੇ ਚ ਲਾਓ। ਉਹ ਤਖਤ ਸਾਡਾ ਹੀ ਆ। ਉਹ ਸਿੰਘ ਵੀ ਉੱਥੇ ਸਾਡਾ ਹੀ ਆ। ਸਾਰੇ ਦਾ ਸੰਪਰਦਾਵਾ ਸਿੱਖਾਂ ਦੀਆਂ ਹੀ ਇੱਥੇ ਆਹੀਂ ਸਾਰੇ ਆਪਸ ਦੇ ਵਿੱਚ ਗੁਰਸਿੱਖਾਂ ਇੱਕੋ ਪਿਆਰ ਗੁਰਮੇਤਾ ਪੁੱਤਾ ਪਾਈਆਂ ਅਹੀਂ ਆਪਸ ਵਿੱਚ ਗੁਰ ਪਾਈਆਂ ਤਾਂ ਕੋਈ ਗੱਲ ਹੀ ਨਹੀਂ ਐ ਫਿਰ ਕਿਹੜੀ ਗੱਲ ਐ ਛੋਟੀਆਂ ਗੱਲਾਂ ਜਿਹੜੀਆਂ ਸਿੰਘ ਸਾਹਿਬ ਜਿੱਦਾਂ ਗੱਲਾਂ ਵੀ ਕੀਤਾ ਕਿ ਇਹ ਤੋਂ ਗੱਲ ਗਈ ਐ ਆਪਸੇ ਮਤ ਭੇਦ ਹੋ ਸਾਰੇ ਕੋਈ ਕੁਝ ਨਹੀਂ ਆਗਾ ਜੀ ਤੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ